ਐਸੇ ਸੱਚ ਦੇ ਮਾਰਗ ਤੇ ਚੱਲਿਆਂ ਕਾਲ ਦਾ ਜਾਲ ਹੀ ਨਹੀਂ ਸਮਾਂ ਖੋ ਗਿਆ ਵਕਤ ਖੋ ਗਿਆ ਨਹੀਂ ਰਿਹਾ ਸਮਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਆਕਾਲ ਹੈ ਅਜਾਲ ਹੈ हे ਪ੍ਰਮਾਤਮਾ ਤੇਰੇ ਵਿੱਚ ਸਮਾਂ ਨਹੀਂ ਹੈ ਕਾਲ ਨਹੀਂ ਹੈ ਆਕਾਲ ਹੈ ਕਾਲ ਸਮੇ ਨੂੰ ਕਹਿੰਦੇ ਨੇ ਕਾਲ ਮੌਤ ਨੂੰ ਉਹਨੇ ਕਹਿੰਦੇ ਪਰ ਚੋਂ ਕਿ ਸਮਾਂ ਸਭ ਕੁਝ ਨੂੰ ਖਾ ਜਾਂਦਾ ਸਭ ਨੂੰ ਖਾ ਜਾਂਦਾ ਇਸ ਵਾਸਤੇ ਸਮੇ ਦਾ ਨਾਮ ਮੌਤ ਪੈ ਗਿਆ काल पाए ब्रह्मा बतरा काल पाए शिवजु अबतरा काल पाए कर बिशन प्रगाशा सकल काल का किया तमाश सब समय दा तमाशा सब समय खेड है परम रस परम आनंद परम शक्ति परमात्मा समय दी खेड नहीं है जिस दिन मन समय दे चो निकलेगा तो पता चलेगा उज नहीं पता चलता कुछ नहीं पता चलेगा एवं मैं अर्ज कर दें। ਔਰ ਜਦ ਕਦੀ ਇਸ ਮਾਰਗ ਤੇ ਚਲੋਗੇ ਕਿ ਹੁਣ ਸਮਾਂ ਖਤਮ ਹੋਵੇ ਐਸੀ ਸਾਧਨਾ ਕਰੋਗੇ ਤੇ ਉਸ ਦਿਨ ਪਤਾ ਚਲੇਗਾ ਇਸ ਤੋਂ ਔਖਾ ਹੋਰ ਕੋਈ ਕੰਮ ਹੀ ਨਹੀਂ ਹੈ ਮਨ ਨੂੰ ਆਦਤ ਪੈ ਗਈ ਹੈ ਸਮੇਂ ਵਿੱਚ ਰਹਿਣ ਦੀ ਤਾਂ ਇਹ ਦੌੜਦਾ ਭਵਿਸ਼ਾ ਚਿੰਤਾ ਇਸ ਨੂੰ ਭਵਿਸ਼ ਦੀ ਤਰਫ ਦੌੜਾਉਂਦੀ ਪਤਾ ਨਹੀਂ ਕੱਲ੍ਹ ਕਿਹਦਾ ਹੋਵੇਗਾ ਔਰ ਯਾਦਾਂ ਇਸ ਨੂੰ ਭੂਤਕਾਲ ਦੀ ਤਰਫ ਦੌੜਾਂ ਦੀ ਹਨ ਇਸ ਸੰਬੰਧ ਵਿੱਚ ਮੈਂ ਕਿਸੇ ਵਕਤ ਦੋ ਰਵਾਈਆਂ ਲਿਖੀਆਂ ਸਨ ਮੈਨੂੰ ਬਚਪਨ ਤੋਂ ਪ੍ਰਭੂ ਨੇ ਦਿਮਾਗ ਦਿੱਤਾ ਕਵੀ ਸੁਆਦ ਦਿੱਤਾ ਕਵੀ ਦਾ ਤੇ ਫਿਰ ਸਤਿਗੁਰਾਂ ਨੇ ਇਸ ਪਾਸੇ ਲਾਇਆ ਪਰ ਮੈਂ ਐਸੇ ਪੁਰਸ਼ ਦੇਖੇ ਨੇ ਜਿਨ੍ਹਾਂ ਦੀ ਦੁਨੀਆ 'ਚ ਸਮਾਂ ਖੋ ਜਾਂਦਾ ਹੈ ਮੈਂ ਰੋਤਕ ਦੀ ਗੱਲ ਕਰ ਰਹੀ ਸੀ ਸੰਤ ਬਾਬਾ ਬਲਵੰਤ ਸਿੰਘ ਗੁਰਬਾਣੀ ਗ੍ਰੈਮਰ ਦੇ ਪੰਡਿਤ ਸਨ ਉਹਨਾਂ ਨੇ ਆਪਣੇ ਸਮੇਂ 'ਚ ਨਿਰਮਲੇ ਉਦਾਸੀ ਸੰਪਰਦਾਇਂ ਕਰੀਬਨ ਕਿੰਨੇ ਸਾਰਿਆਂ ਨੂੰ ਪੜਾਇਆ ਖਟਕ ਉੜੀਸਾ ਦੀ ਗੱਲ ਕਿ ਮਹੀਨਾ ਹੋ ਗਿਆ ਉਹਨਾਂ ਨੂੰ ਕਥਾ ਕਰਦਿਆਂ ਇੱਕ ਉਹੰਕਾਰ ਤੋਂ ਅੱਗੇ ਨਾ ਗਏ ਫਿਰ ਸੰਗਤਾਂ ਨਾਲ ਵੈਦਾ ਸੀ ਮੈਂ ਇਹਨਾਂ ਜਪਜੀ ਸਾਹਿਬ ਪੂਰੀ ਕਰਾਂਗੇ ਤੇ ਚਲੇ ਜਾਵਾਂਗਾ ਤੇ ਮਹੀਨਾ ਹੋ ਗਿਆ ਇੱਕ ਓੰਕਾਰ ਮੈਂ ਹਿੰਮਤ ਕਰਕੇ ਕਹੀ ਗੱਲ ਮੈਂ ਕਿਹਾ ਬਾਬਾ ਜੀ ਮਹੀਨਾ ਤੇ ਹੋ ਗਿਆ ਤੇ ਤੁਸੀਂ ਤੇ ਇੱਕ ਓੰਕਾਰ ਤੋਂ ਅੱਗੇ ਹੀ ਨਹੀਂ ਗਏ ਕਥਾ ਤੇ ਸਾਰੀ ਰਹੇਗੀ ਕਿ ਲੱਗ ਮਹੀਨਾ ਹੋ ਗਿਆ ਮੈਂ ਕਿਹਾ ਕਹਿੰਦੇ ਮੈਨੂੰ ਇੰਜ ਲੱਗਦਾ 2-4 ਦਿਨ ਹੀ ਹੋਏ ਨੇ ਆਨੰਦਮਈ ਆਤਮਾ ਸੀ ਰਸ ਦੇ ਡੁੱਬੇ ਰਹਿੰਦੇ ਸਨ ਕਹਿੰਦੇ ਨੇ ਸਮਾ ਕਾਲ 라ਵਣ ਨੇ ਮੰਝੇ ਦੇ ਪਾਵੇ ਨਾਲ ਬੰਨ ਕੇ ਰੱਖਿਆ ਸੀ ਜਿਦਾ ਮਤਲਬ ਹੈ ਆਨੰਦ ਵਿੱਚ ਜੀਉਂਦਾ ਸੀ ਉਹ ਚਾਰੇ ਵੇਦਾਂ ਦਾ ਪਾਠ ਜ਼ਬਾਨੀ ਕਰਦਾ ਸੀ ਤੇ ਇਤਨੀ ਬਾਣੀ ਜੇ ਜਿਸ ਨੂੰ ਜ਼ਬਾਨੇ ਕੰਠ ਸੀ ਤੇ ਦਾ ਮਤਲਬ ਬੰਦੀ ਇਕਾਗਰਤਾ ਸੀ ਤੁਸੀਂ ਆਖੋਗੇ ਭਾਰਤ ਨੇ ਦੁਸ਼ਟ ਕਿਉਂ ਆਖਿਆ ਭਾਰਤੀ ਉਸ ਨੂੰ ਸ਼ੈਤਾਨ ਕਿਉਂ ਕਹਿੰਦੇ ਨੇ ਠੀਕ ਹੈ ਸਾਲ ਦੇ ਸਾਲ ਉਸ ਨੂੰ ਜਲਾਉਂਦੇ ਜ਼ਰੂਰ ਨੇ ਪਰ ਜਿਸ ਦਿਨ ਜਲਾਉਂਦੇ ਨੇ ਉਸ ਦਿਨ ਪੂਜਾ ਵੀ ਕਰਦੇ ਨੇ ਸਾਰਾ ਦਿਨ ਮੱਥਾ ਟੇਕਦੇ ਨੇ ਪ੍ਰਸ਼ਾਦ ਵੀ ਚੜਾਉਂਦੇ ਨੇ ਪਰ ਹੁਣ ਪੁੱਛੀਏ ਜਦ ਸ਼ੈਤਾਨ ਹੈ ਤੇ ਮੱਥਾ ਕਿਉਂ ਟੇਕਦੇ ਪਏ ਫਿਰ ਪ੍ਰਸ਼ਾਦ ਅੱਗੋਂ ਕਿਉਂ ਰੱਖਦੇ ਪਏ ਹੋ ਦੂਰ ਕਿਉਂ ਜਾਓ ਜਿਹੜਾ ਰਾਮ ਸਰੂਪ ਬਣਾਇਆ ਹੁੰਦਾ ਉਹਨਾਂ ਦਾ ਰਾਮ ਦਾ ਸਰੂਪ ਉਹ ਬਾਣ ਮਾਰਦਾ ਪਰ ਉਹ ਬਾਣ ਮਾਰਨ ਤੋਂ ਪਹਿਲੇ ਵੀ ਪ੍ਰਕਰਮਾ ਕਰਦਾ ਹੈ ਰਾਵਣ ਦੀ ਸਜਦਾ ਉਹ ਵੀ ਕਰਦਾ ਹੈ ਕਹਿੰਦਾ ਬ੍ਰਾਹਮਣ ਹੈ ਸਿਆਣਾ ਹੈ ਸ਼ਿਵ ਜੀ ਦਾ ਭਗਤ ਹੈ ਚਾਰ ਵੇਦਾਂ ਦਾ ਪਾਠੀ ਹੈ ਅੰਦਰ ਅਚੇਤਨ ਮਨ ਦੇ ਤੇ ਖਿਆਲ ਹੈ ਭਗਤ ਸੀ ਪਰ ਮੁਗਥਮ ਗਥਾ ਹੋ ਗਏ ਅਗਰੇ ਇਸ ਵਿਚਾਰ ਨੂੰ ਦੇਖੀ ਤੇ ਕਸੂਰ ਪਹਿਲੇ ਲਕਸ਼ਮਣ ਦਾ ਰਾਮ ਰਾਵਣ ਦਾ ਹੈ ਹੀ ਨਹੀਂ ਤਪ ਦੀ ਗੈਥ ਲਈ ਅਰਸ ਕਰਾ ਉਸ ਜ਼ਮਾਨੇ ਚ ਮਨੁੱਖਾਂ ਨੂੰ ਨਾਮ ਦਿੱਤੇ ਜਾਂਦੇ ਸਨ ਸਰੀਰ ਵੇਖ ਕੇ ਮਨ ਦਾ ਸੁਭਾਅ ਵੇਖ ਕੇ ਸਰੂਪ ਨਖਾ ਰਾਵਣ ਦੀ ਭੈਣ ਸੀ ਉਹਦੇ ਨੈਣ ਨਕਸ਼ ਚੰਗੇ ਹੋਣਗੇ ਇਸ ਵਾਸਤੇ ਉਸ ਦਾ ਨਾਮ ਰੱਖਿਆ ਗਿਆ ਸਰੂਪ ਨਖਾ ਜਿਹਦੀ ਨਾਸਕਾ ਨੱਕ ਬਹੁਤ ਸੋਹਣਾ ਹੈ ਸਰੂਪ ਨਖਾ ਨੱਕ ਬੜੀ ਸੋਹਣੀ ਆ। ਔਰ ਕਿਸੇ ਦੇ ਨੇਤਰ ਬੜੇ ਸੋਨੇ ਨੇ ਮਿਰਗ ਨੈਣ ਇਹ ਤੇ ਹਿਰਨ ਜੈਸੀ ਅੱਖਾਂ ਹੈ ਸਰੂਪ ਨਖਾ ਇਹ ਨੱਕ ਬਹੁਤ ਸੁੰਦਰ ਹੈ। ਔਰ ਉਸ ਜ਼ਮਾਨੇ ਚ ਖੁਲ ਸੀ ਬੱਚੀਆਂ ਨੂੰ ਆਪਣਾ ਵਰ ਚੁਣ ਲੈਣ ਸਵੈਮ ਵਰ स्वयंवर खुलसी ये तो बाद में बंदिश हुई ये खुलसी और बंदिश इस वास्ते करनी पड़ी जज्बे देता है बच्चियां अक्सर दल चुना कर लेंदियां सन जिंदगी कटनी औखी हो, हो जाती सी नौबत तलाक तक पहुंच दी सी ये प्रेम विवाह सैकड़े साल तक भारत दे चलेया प्रफेल हो गया ਬਾਕੀ ਦੇਸ਼ਾਂ 'ਚ ਵੀ ਫੇਲ ਹੋ ਰਿਹਾ ਹੈ ਇਹ ਵੀ ਮੈਰਿਜ ਕਰਦੇ ਆ ਮੈਨੂੰ ਕੈਲੀਫੋਰਨੀਆ 'ਚ ਡਾਕਟਰ ਮਨਜੀਤ ਸਿੰਘ ਨੇ ਦੱਸਿਆ ਸਿਰਫ ਇੱਕ ਸਟੇਟ ਇਹ ਜਿਹੜੀ ਅਮਰੀਕਾ ਦੀ ਕੈਲੀਫੋਰਨੀਆ ਹੈ ਇੱਥੇ 83% ਦੀ ਸ਼ਾਦੀਆਂ ਤਲਾਕ ਹੋ ਜਾਂਦੀਆਂ ਡਾਈਵੋਰਸ ਹੋ ਜਾਂਦੇ ਨੇ ਮੈਂ ਤੇ ਸੁਣ ਕੇ ਹੈਰਾਨ ਹੋ ਗਿਆ ਉਹਨਾਂ ਗੱਲਸਿਰਫ ਇਹਦਾ ਮਤਲਬ ਸਿਰਫ 17 ਹੀ ਨਿਭਦੇ ਨੇ 100 ਦੇ ਚੋਂ ਬਾਕੀ ਟੁੱਟ ਜਾਂਦੀਆਂ ਨਹੀਂ ਨਿਭਦੀਆਂ ਕਦ ਟੁੱਟ ਜਾਂਦੀਆਂ बच्चे रोले ने। ਉਹਨਾਂ ਨੇ ਦੋ ਚਾਰ ਮਾਮਲੇ ਮੇਰੇ ਸਾਹਮਣੇ ਰੱਖੇ ਸਨ। ਖੈਰ ਮੁਖ्तसर ਜੋ ਹੈ ਮੈਂ ਅਰਜ਼ ਕਰਾਂ। ਸਰੂਪ ਨਖਾ ਨੇ ਸਵੈਮ ਵਾਰ ਚੁਣ ਲਿਆ, ਆਪ ਵਾਰ ਚੁਣ ਲਿਆ। ਲਕਸ਼ਮਣ ਨੂੰ। ਲਕਸ਼ਮਣ ਬਾਰ-ਬਾਰ ਨਾ ਕਰਦਾਰੇ ਮੈਂ ਮੁਖ्तसर ਅਰਜ਼ ਕਰਾਂ ਲੰਮਾ ਗਾਣਾ। ਤੇ ਉਹ ਬਾਰ-ਬਾਰ ਜ਼ਿੱਦ ਕਰਦੀ ਰਹੀ। ਨਖ ਬੜੀ ਖੂਬਸੂਰਤ ਸੀ। ਲਖਮਣ ਨੇ ਉਹ ਹੀ ਕੱਟ ਦਿੱਤੀ ਜਿਸ ਨੱਕ ਤੇ ਤੈਨੂੰ ਬੜਾ ਮਾਣ ਹੈ ਸਰੂਪ ਨੱਕ ਹੈ ਇਹ ਹੀ ਕੱਟ ਦਿੱਤੀ ਜਾਂ ਮੈਂ ਤੈਨੂੰ ਕੁਰਬ ਬਣਾ ਦਿੱਤਾ ਤੈਨੂੰ ਆਪਣੇ ਸਵਪਣ ਤੇ ਇਤਨਾ ਮਾਣ ਹੈ ਜਿਸ ਜਗ੍ਹਾ ਤੇ ਨੱਕ ਕੱਟੀ ਨਾ ਉੱਥੇ ਅੱਜ ਸ਼ਹਿਰ ਹੈ ਤੇ ਸ਼ਹਿਰ ਦਾ ਨਾਮ ਵੀ ਨੱਕ ਹੈ ਨਾਸਿਕ ਨਾਸਿਕ ਕਹਿੰਦੇ ਨਾਸਕਾ ਨੱਕ ਨਾ ਮਹਾਰਾਸ਼ਟਰ ਦਾ ਸ਼ਹਿਰ ਨਾਸਿਕ ਨਾਸਕਾ ਨੱਕ ਸੋਪਨਖਾਦ ਮੰਦਿਰ ਵੀ ਉੱਥੇ ਹੀ ਹੈ। ਗੋਦਾਵਰੀ ਦੇ ਕੰਢੇ ਤੇ। ਸ਼ਹਿਰ ਦਾ ਨਾਂ ਹੀ ਨਾ ਕ ਐ ਸੰਸਕ੍ਰਿਤ ਵਿੱਚ ਨਾਸਿਕਾ ਕਹਿੰਦੇ ਨੇ। ਨਾਸਿਕ। ਗੋਦਾਵਰੀ ਵਗਦੀ ਉੱਥੇ। ਰਾਵਣ ਦਾ ਕੋਈ ਕਸੂਰ ਨਹੀਂ ਹੈ। ਕਿਸੇ ਆਮ ਬੰਦੇ ਦੇ ਭੈਣ ਦੀ ਵੀ ਕਿਦਰੇ ਨਿਰਾਦਰ ਹੋ ਜਾਏ ਤੇ ਉਹਦੇ ਅੰਦਰ ਬਦਲੇ ਦੀ ਭਾਵਨਾ ਪੈਦਾ ਹੋ ਜਾਂਦੀ ਹੈ। ਉੱਥੇ ਇੱਕ ਰਾਜਾ ਸੀ। ਸ਼ਕਤੀਸ਼ਾਲੀ ਮਨੁੱਖ ਸੀ ਉਸਦੇ ਭੈਣ ਦੀ ਤੋਹੀਨ ਹੋਈ ਸੀ ਉਸ ਦੇ ਅੰਦਰ ਬਦਲੇ ਦੀ ਭਾਵਨਾ ਪੈਦਾ ਹੋਈ ਪਰ ਮਨੁੱਖ ਦਾ ਦਿਮਾਗ ਐਸਾ ਹੈ ਜੋ ਹਾਰ ਜਾਏ ਸ਼ੈਤਾਨ ਬਣ ਜਾਂਦਾ ਹੈ ਜੋ ਜਿੱਤ ਜਾਏ ਭਗਵਾਨ ਬਣ ਜਾਂਦਾ ਹੈ ਬਸ ਇੰਨੀ ਗੱਲ ਹੈ ਕਲਮ ਦੇ ਧਨੀ ਦਿਮਾਗ ਦੇ ਧਨੀ ਜ਼ਬਾਨ ਦੇ ਧਨੀ ਸਭ ਜੇਤੂ ਦੇ ਪਿੱਛੇ ਚੱਲਦੇ ਨੇ ਹਾਰੇ ਦੇ ਪਿੱਛੇ ਕੌਣ ਜਾਂਦਾ ਹੈ ਕਮਜ਼ੋਰ ਦੇ ਨਾਲ ਕੌਣ ਚੱਲਦਾ ਹੈ ਕਮਜ਼ੋਰ ਦਾ ਪੱਕਾ ਕੌਣ ਲੈਂਦਾ ਹੈ ਹਾਰ ਗਿਆ ਸੀ ਹਾਰੇ ਕੋ ਹਰੇ ਨਾਮ ਕਹਿੰਦੇ ਹਾਰੇ ਵਾਸਤੇ ਬਸ ਹਾਰ ਹੀ ਰਹਿ ਜਾਂਦਾ ਹੈ ਹੋਰ ਕੋਈ ਨਹੀਂ ਸਭ ਕਲਮ ਦੇ ਧਨੀ ਦਿਮਾਗ ਦੇ ਧਨੀ ਵਿਚਾਰ ਦੇ ਧਨੀ ਜ਼ੁਬਾਨ ਦੇ ਧਨੀ ਜੇਤੂ ਦੇ ਪਿੱਛੇ ਚੱਲ ਜਾਂਦੇ ਨੇ ਜੇਤੂ ਅਗਰ स्त्री ਹੈ ਤਾਂ ਮਹਾਕਾਲ ਕਾ ਬਣ ਜਾਂਦੀ ਹੈ ਦੁਰਗਾ ਬਣ ਜਾਂਦੀ ਹੈ ਪੁਰਸ਼ ਹੈ ਤਾਂ ਭਗਵਾਨ ਬਣ ਜਾਂਦਾ ਹੈ ਅਗਰ ਹਾਰ ਗਿਆ ਹੈ स्त्री ਹੈ ਤਾਂ ਡੈਣ ਬਣ ਜਾਂਦੀ ਹੈ ਔਰ ਪੁਰਸ਼ ਹੈ ਤਾਂ ਸ਼ੈਤਾਨ ਬਣ ਜਾਂਦਾ ਹੈ ਇਸ ਤਰ੍ਹਾਂ ਹੀ ਮਨੁੱਖ ਦੇ ਫੈਸਲੇ ਇਸ ਤਰ੍ਹਾਂ ਦੇ ਨਾਲ ਜੋ ਹੈ ਆਉਂਦੇ ਨੇ ਇਹ ਆਮ ਕਥਾ ਹੈ ਕਿ ਉਸਨੇ ਕਾਲ ਨੂੰ ਮੰਜੇ ਦੇ ਪਾਵੇ ਨਾਲ ਬਣਿਆ ਸੀ ਕਾਲ ਸਮਾ ਬਾਅ ਸਮੇਂ ਦੇ ਚ ਨਹੀਂ ਜੀਉਂਦਾ ਸੀ ਜ਼ਿਆਦਾ ਆਨੰਦ ਦੇ ਚ ਆਉਂਦਾ ਸੀ ਆਨੰਦ ਦੇ ਚ ਸਮਾ ਨਹੀਂ ਆਉਂਦਾ ਰਸ ਦੇ ਚ ਸਮਾ ਨਹੀਂ ਆਉਂਦਾ ਸਮੇਂ ਦੀ ਇੱਕ ਵਿਆਖਿਆ ਹੈ ਕਿ ਜੋ ਦੁੱਖ ਹੈ ਸਮਾਂ ਜੋ ਸਮਾਂ ਹੈ ਦੁੱਖ ਹੈ ਜਿੰਨਾ ਵੱਡਾ ਦੁੱਖ ਹੈ ਉਤਨਾ ਹੀ ਵੱਡਾ ਸਮਾਂ ਹੈ ਮਨੁੱਖ ਪੀੜਾ ਦੇ ਚ ਬੈਠਾ ਹੈ ਦੁੱਖ ਦੇ ਚ ਬੈਠਾ ਹੈ ਕਹਿੰਦਾ ਹੈ ਅੱਜ ਦੀ ਰਾਤ ਤੇ ਇਤਨੀ ਲੰਬੀ ਹੋ ਗਈ ਜਿਵੇਂ ਇੱਕ ਯੁੱਗ ਵਰਗੀ ਨਹੀਂ ਲੱਗਦੀ ਦੁੱਖ ਤੇ ਸਮੇਂ ਨੂੰ ਲੰਬਾ ਕਰ ਦਿੰਦਾ ਦੁੱਖ ਸਮਾਂ ਹੈ ਸਮਾਂ ਦੁੱਖ ਹੈ ਦੁੱਖ ਦੇ ਚ ਇੱਕ ਘੰਟਾ ਇੰਜ ਹੋ ਜਾਂਦਾ ਹੈ ਜਿਵੇਂ 4 ਘੰਟੇ 8 ਘੰਟੇ ਨਹੀਂ ਲੰਘਦੇ ਦੂਰ ਕਿਉਂ ਜਾਓ ਫਰੀਦ ਜੈਸੇ ਨੂੰ ਵੀ ਕਹਿਣਾ ਪੈ ਗਿਆ ਫਰੀਦਾ ਰਾਤੀ ਵੱਡੀਆਂ ਦੁੱਖ ਦੁੱਖ ਉਠਨ ਨਾ ਪਾਸ ਬੜੀ ਲੰਬੀ ਇਹ ਰਾਤ ਐ ਖੁਦਾ ਤੇਰੇ ਵਿਛੋੜੇ ਚ ਮਨ ਤੜਪਦਾ ਪਿਆ ਬਹੁਤ ਦੁਖੀ ਹਾਂ ਰਾਤ ਲੰਘਦੀ ਨਹੀਂ ਬਾਬਾ ਫਰੀਦ ਦੁੱਖ ਸਮਾ ਸਮਾ ਦੁੱਖ ਚਲੋ ਗੁਰੂ ਅਰਜਨ ਦੇਵ ਜੀ ਦੇ ਬੋਲ ਮੈਂ ਤੁਹਾਡੇ ਸਾਹਮਣੇ ਰੱਖਾਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਚਾਰ ਪਹਿਰ ਚੋ ਜੁਗੇ ਸਮਾਨ ਹੈ ਰਹਿਣ ਭਈ ਤਬ ਅੰਤ ਨ ਜਾਣੇ ਹੇ ਪ੍ਰਭ ਤੇਰੇ ਵਿਛੋੜੇ ਵਿੱਚ ਹਿਰਦਾ ਜੋ ਤੜਪਿਆ ਦੁਖੀ ਹੋਇਆ ਦਿਨ ਦੇ ਚਾਰ ਪਹਿਰ ਚਾਰ ਯੁਗਾਂ ਵਰਗੇ ਨਹੀਂ ਲੰਘਦੇ ਨਹੀਂ ਲੰਘਦੇ ਦੁਖ ਸਮਾ ਸਮਾ ਦੁਖ ਦਿਨ ਦੇ ਚਾਰ ਪਹਿਰ ਚਾਰ ਯੁਗਾਂ ਲੱਖਾਂ ਸਾਲਾਂ ਵਰਗੇ ਹੋ ਗਏ ਨਾ ਇਹ ਕਵੀ ਦੀ ਕਲਪਨਾ ਨਾ ਸਮਝ ਲੈਣਾ ਅੰਮ੍ਰਿਤ ਮਈ ਬਚਨ ਨੇ ਚਾਰ ਪੈਰ ਚੋ ਜੁਗੇ ਸਮਾ ਨੇ ਦਿਨ ਦੇ ਚਾਰ ਪੈਰ ਚਾਰ ਯੁਗਾ ਵਰਗੇ ਨੇ ਰਹਿਣ ਭਈ ਤਬ ਅੰਤ ਨਾ ਜਾਣੇ ਹੈ ਪ੍ਰਭੂ ਰਾਤ ਆਈਏ ਇਹ ਕਿਤਨੇ ਯੁਗਾ ਵਰਗੇ ਹੈ ਤੇ ਹੁਣ ਮੈਂ ਗਿਣੇ ਹੀ ਨਹੀਂ ਸਕਦਾ ਔਰ ਇਹ ਵੀ ਮੈਂ ਅਰਜ਼ ਕਰਾਂ ਜਿਸ ਦਿਨ ਮਨੋ ਖੁਦਾ ਮਨ ਤੜਪਦਾ ਹੈ ਪ੍ਰਭੂ ਲਈ ਜਗਤ ਵਿੱਚ ਇਸ ਤਰ੍ਹਾਂ ਦਾ ਕੋਈ ਦੁੱਖ ਨਹੀਂ ਜਿਹੜਾ ਉਹ ਦੁੱਖ ਭਗਤ ਭੋਗਦੇ ਨੇ ਸੰਤ ਭੋਗਦੇ ਨੇ ਅਭਿਆਸੀ ਭੋਗਦੇ ਨੇ ਇਤਨੇ ਦੁੱਖ ਤੋਂ ਬਾਕੀ ਜਗਤ ਨਹੀਂ ਲੰਗਦਾ ਇਸ ਵਾਸਤੇ ਉਹਨਾਂ ਦੀ ਦੁਨੀਆ ਦੇ ਸਮਾਂ ਵੀ ਲੰਬਾ ਹੋ ਜਾਂਦਾ ਹੈ ਇੱਕ ਘੜੀ ਦਿਨਸ ਮੋਕੋ ਬਹੁਤ ਦਿਹਾੜੇ ਇੱਕ ਘੜੀ کئی ਦਿਨਾ ਵਰਗੀ ਹੈ ਇੱਕ ਦਿਨ کئی ਸਾਲਾਂ ਵਰਗਾ ਹੈ ਇੱਕ ਸਾਲ کئی ਯੁਗਾਂ ਵਰਗਾ ਹੈ ਨਹੀਂ ਲੰਗਦਾ ਸੁਖ ਦੇ ਵਿੱਚ ਸਮਾਂ ਛੋਟਾ ਹੋ ਜਾਂਦਾ ਹੈ ਬੰਦਾ ਕਹਿ ਦਿੰਦਾ ਲੈ ਅੱਜ ਦਾ ਦਿਨ ਹੁਣੇ ਆਇਆ ਹੁਣੇ ਲੰਘ ਗਿਆ ਚਲੋ ਤੁਹਾਡਾ ਹੀ ਅਨੁਭਵ ਹੋਵੇਗਾ ਕਿਸੇ ਦਿਨ ਪਾਠ ਵਿੱਚ ਸੁਰਤ ਜੁੜ ਗਈ ਹੋਵੇਗੀ ਘੰਟਾ ਇੰਜ ਲੰਘੇ ਹੋਵੇਗਾ ਜਿਵੇਂ 1 ਮਿੰਟ ਕਿਸੇ ਦਿਨ ਕੀਰਤਨ ਵਿੱਚ ਮਨ ਜੁੜ ਗਿਆ ਹੋਵੇਗਾ 2 ਘੰਟੇ ਇੰਜ ਲੰਘੇ ਹੋਣਗੇ ਜਿਵੇਂ 2 ਮਿੰਟ ਤੇ ਜਿਸ ਦਿਨ ਮਨ ਨਹੀਂ ਜੁੜਿਆ ਹੋਵੇਗਾ বারবার ਘੜੀ ਦੇਖਦੇ ਰਹੋਗੇ ਤੇ ਇਹ ਸੋਚਦੇ ਜੇ ਕੰਬਖਤ ਕਦੋਂ ਚੁੱਪ ਕਰੇ ਬੰਦ ਹੀ ਨਹੀਂ ਕਰਦਾ ਬੋਲੀ ਜਾਂਦਾ ਹੈ ਗਾਈ ਜਾਂਦਾ ਹੈ ਇਹ ਤੇ ਹਕੀਕਤ ਹੈ ਇਹ ਤੇ ਸਚਾਈ ਹੈ ਸੁਖ ਦੇ ਵਿੱਚ ਸਮਾਂ ਛੋਟਾ ਹੋ ਜਾਂਦਾ ਹੈ ਰਸ ਦੇ ਵਿੱਚ ਸਮਾਂ ਛੋਟਾ ਹੋ ਜਾਂਦਾ ਹੈ ਪਰਮ ਰਸ ਸਮਾਧੀ ਵਿੱਚ ਸਮਾਂ ਬਿਲਕੁਲ ਮਿਟ ਜਾਂਦਾ ਹੈ ਅਕਾਲ ਅਕਾਲ ਸਰੀਰ ਨੂੰ ਦੌੜਨ ਵਾਸਤੇ ਭਜਣ ਵਾਸਤੇ ਅਸਥਾਨ ਚਾਹੀਦਾ ਹੈ ਤੇ ਅਸਥਾਨ ਦੇ ਜਿਤਨਾ ਖੁੱਲਾ ਵਿਚਰਦਾ ਹੈ ਭਜਦਾ ਦੌੜਦਾ ਹੈ ਤੰਮੈਲਾ ਹੋ ਜਾਂਦਾ ਹੈ ਮਨ ਨੂੰ ਭਜਣ ਦੌੜਨ ਵਾਸਤੇ ਸਮਾਂ ਚਾਹੀਦਾ ਹੈ ਤੇ ਜਿਤਨਾ ਲੰਬਾ ਭਵਿਸ਼ ਤੇ ਜਿਤਨਾ ਲੰਬਾ ਭੂਤਕਾਰ ਇਹ ਤੇ ਮਨੁੱਖ ਜਿਤਨਾ ਲੰਬਾ ਕਰੇ ਕਰ ਸਕਦਾ ਹੈ ਖੁੱਲ ਹੈ ਅਸਥਾਨ ਜਿੰਨਾ ਲੰਬਾ ਕਰਨਾ ਚਾਹੇ ਕਰ ਆਪਣੀ ਮਰਜ਼ੀ ਨਾਲ ਜਿੰਨਾ ਲੰਬਾ ਚੌੜਾ ਕਰਨਾ ਚਾਹੇ ਹਰ ਤਰ੍ਹਾਂ ਦੀ ਖੁੱਲ ਨਹੀਂ ਹੈ ਸਮੇਂ ਨੂੰ ਤੇ ਮਨੁੱਖ ਲੰਬਾ ਕਰ ਸਕਦਾ ਹੈ ਹਜ਼ਾਰਾਂ ਸਾਲ ਦੀ ਸੋਚ ਸਕਦਾ ਹੈ ਸਾਮਾਨ 100 ਬਰਸ ਦਾ ਭਲਕੇ ਖਬਰ ਨਹੀਂ ਸੈਂਕੜੇ ਸਾਲਾਂ ਦੀ ਪਲੈਨਿੰਗ ਕਰ ਸਕਦਾ ਹੈ ਔਰ ਲੋਕਾਂ ਦੀਆਂ ਕਾਮਨਾਵਾਂ ਇੱਛਾਵਾਂ ਤੇ ਦੇਖੋ ਉਹਦੇ ਤੇ ਸੱਤ ਪੀੜੀਆਂ ਜੋ ਹੈ ਸਮਾ ਜਾਣ ਐਸੀਆਂ ਕਾਮਨਾਵਾਂ ਐਸੀਆਂ ਮਨੋਰਥ ਮਨ ਦੌੜਦਾ ਹੈ ਭਵਿਸ਼ ਦੇ ਚ ਚਿੰਤਾ ਕਰਕੇ ਮਨ ਦੌੜਦਾ ਹੈ ਭੂਤਕਾਲ ਦੇ ਚ ਯਾਦਾਂ ਕਰਕੇ ਬਸ ਇਸ ਸਮੇਂ ਦੇ ਚ ਦੌੜਦਾ ਹੈ ਮਨ ਔਰ ਮਨ ਮੈਲਾ ਹੋ ਜਾਂਦਾ ਹੈ ਭੂਤਕਾਲ ਦੀਆਂ ਯਾਦਾਂ ਮਨ ਨੂੰ ਮੈਲਾ ਕਰ ਦਿੰਦੀਆਂ ਨੇ ਭਵਿਸ਼ ਦੀ ਚਿੰਤਾ ਕਾਮਨਾ ਮਨ ਨੂੰ ਮੈਲਾ ਕਰ ਦਿੰਦੀ ਹੈ ਸਮੇਂ ਮਹਿਲ ਸਮਾ ਮਨ ਦੀ ਮਹਿਲ ਹੈ ਪ੍ਰਮਾਤਮਾ ਦੀ ਦੁਨੀਆ ਸਮਾ ਨਹੀਂ ਹੈ ਸਮੇਂ ਤੋਂ ਰਹਤ ਹੈ ਅਕਾਲ ਕਿਸੇ ਦਿਨ ਬਾਣੀ ਜਪਦਿਆਂ ਜਪਦਿਆਂ ਨਾਮ ਜਪਦਿਆਂ ਜਪਦਿਆਂ ਕਿਧਰੇ ਇੱਕ ਛਿੰਨ ਲਈ ਵੀ ਮਨ ਕਿਧਰੇ ਅਕਾਲ ਹੋਇਆ ਸਮੇਂ ਤੋਂ ਨਿਕਲਿਆ ਉਸ ਦਿਨ ਪਤਾ ਚਲੇਗਾ ਅਕਾਲ ਦਾ ਤੇ ਪਵਿੱਤਰਤਾ ਦਾ ਵੀ ਉਸ ਦਿਨ ਪਤਾ ਚਲੇਗਾ ਪੁੰਨ ਦਾ ਵੀ ਪੁੰਨ ਕੀ ਹੈ ਉਹੀ ਪੁੰਨ ਹੈ ਬਾਕੀ ਪੁੰਨ ਪੁੰਨ ਨਹੀਂ ਨੇ ਬਾਕੀ ਪੁੰਨ ਵੀ ਮੈਲੇ ਕਰ ਦੇ ਨ ਮਨੁਖ ਨੂੰ দান ਹੰਕਾਰੀ ਬਣਾ ਦਿੱਤੇ ਹੰਕਾਰ ਮੈਲੇ ਮੈਂ ਚੰਗਾ ਪਾਠੀਆਂ ਮੈਂ ਚੰਗਾ ਕੀਰਤਨੀਆਂ ਮੈਂ ਚੰਗਾ ਗੈਣੀਆ ਇਹ ਹੰਕਾਰ ਤੋ ਕਥਾ ਨੇ ਮੈਲਾ ਕਰ ਦਿੱਤਾ ਕੀਰਤਨ ਨੇ ਮੈਲਾ ਕਰ ਦਿੱਤਾ ਪਾਠ ਨੇ ਮੈਲਾ ਕਰ ਦਿੱਤਾ ਇਹ ਮੈਲ ਵਾਸਤੇ ਤੇ ਨਹੀਂ ਸੀ ਇਹਨੂੰ ਸੇਵਾ ਕਰਨ ਦੀ ਜਾਚ ਨਹੀਂ ਆਂਦੀ ਮੈਂ ਸੇਵਾ ਕਰਨੀ ਹੈ ਮੈਨੂੰ ਜਾਚ ਆਉਂਦੀ ਅੰਦਰ ਇਸ ਤਰ੍ਹਾਂ ਦਾ ਗੁਵਾਰ ਤੇ ਹੰਕਾਰ ਹੋਵੇ और इसे गुबार हंकार करके सब च लड़ाई से झगड़े ने मेले मनुख कर रहे कोई तो विरला ही गुरुद्वारा होगा जिथे ना हो गुस्ताखी माफ एक ही है सेवा ने मेला कर दिता ने मैला कर दिता पाठ ने मेला कर दिता दान ने मेला कर दिता पुन इस कहोगे एक ही पुन है अगर किसी दिन मनुख कर उठे और उस पुन चला जाए ਜੇ ਉਸ ਤੋਂ ਜੋ ਕੁਝ ਵੀ ਹੁੰਦਾ ਹੈ ਠੀਕ ਹੁੰਦਾ ਹੈ ਉਸ ਤੇ ਹੋਏ ਕਿਛ ਨਾਹੀ ਬੁਰਾ ਫਿਰ ਬੁਰਾ ਉਸ ਤੋਂ ਹੁੰਦਾ ਹੈ ਜੇ ਅਗਰ ਉਸ ਪਵਿੱਤਰਤਾ ਦੀ झलक ਇਹ ਦੇਖ ਲਵੇ ਉਸ ਤਰ੍ਹਾਂ ਦਾ ਪਾਵਨ ਸਿਲਸਿਲਾ ਇਹ ਦੇਖ ਲਵੇ ਮੈਂ ਫਿਰ ਦौराਵਾਂ ਤਨ ਨੂੰ ਭੱਜਣ ਦੌੜ ਵਾਸਤੇ ਜਗ੍ਹਾ ਚਾਹੀਦੀ ਹੈ ਜਿਤਨੀ ਲੰਬੀ ਚੌੜੀ ਜਗ੍ਹਾ ਹੋਵੇਗੀ ਤੇ ਉਸ ਦੇ ਚ ਤਨ ਭੱਜੇਗਾ ਦੌੜੇਗਾ ਮਹਿਲਾ ਹੋਵੇਗਾ ਮਨ ਨੂੰ ਭੱਜਣ ਦੌੜਨ ਵਾਸਤੇ ਸਮਾਂ ਚਾਹੀਦਾ ਹੈ ਤੇ ਜਿਤਨਾ ਸਮੇਂ ਦੇ ਚ ਭਜੇਗਾ ਜਿਤਨੀ ਭਵਿਸ਼ ਦੀ ਚਿੰਤਾ ਜਿਤਨੀਆਂ ਭੂਤਕਾਲ ਦੀਆਂ ਯਾਦਾਂ ਮਨ ਮਹਿਲਾ ਹੋਵੇਗਾ ਮੈਂ ਫਿਰ ਅਰਜ਼ ਕਰਾਂ ਇਸੇ ਸੰਬੰਧ ਵਿੱਚ ਮੈਂ ਦੋ ਰਵਾਈਆਂ ਲਿਖੀਆਂ ਹਨ ਇੱਕ ਪੰਜਾਬੀ ਦੇ ਚ ਇੱਕ ਉਰਦੂ ਦੇ ਚ ਤੁਹਾਨੂੰ ਸਰਵਨ ਕਰਵਾ ਕੁਛ माजी ਕੀ ਖਾਕ ਹੂੰ ਕੁਛ ਮੁਸਤਕਬਿਲ ਕਾ ਨੂਰ ਹੂੰ ਜੀਨਾ ਅਭੀ ਨਹੀਂ ਆਇਆ ਕਿਉਂਕਿ ਹਾਲ ਸੇ ਅਭੀ ਦੂਰ ਹਾਲ ਵਰਤਮਾਨ ਇਹਨੂੰ ਮੈਂ ਪੰਜਾਬੀ ਰੂਪ ਇਸ ਤਰ੍ਹਾਂ ਦਿੱਤਾ ਮਾਜ਼ੀ ਦੀਆਂ ਯਾਦਾਂ ਬਸ ਸਾਗਰ ਦੀਆਂ ਛੱਲਾਂ ਭਵਿਸ਼ ਦੀ ਚਿੰਤਾ ਬਸ ਗੱਲ ਨਹੀਂ ਗੱਲ ਜੀਵਨ ਮੈਂ ਸਿੱਖਿਆ ਅੱਜ ਦੇ ਕੋਲੋ ਅੱਜ ਨੂੰ ਮਿਲਾਂ ਤੇ ਅਜੇ ਹੀ ਮਿਲਾਂ ਤੋ ਹੁਣ ਮੈਨੂੰ ਮਹਿਸਸ ਕਰਾਂ ਅੱਜ ਕੀ ਹੈ ਕਿ ਸਾਰਾ ਦਿਨ ਅੱਜ ਹੈ ਕਤਾਈ ਨਹੀਂ ਇਹ ਸਾਰੀ ਰਾਤ ਅੱਜ ਹੈ ਕਤਾਈ ਨਹੀਂ ਆਜ ਮੇ ਲਾਵਾ ਸ਼ੇਖ ਫਰੀਦ ਟਾਕਮ ਕੂੰਜਣੀਆਂ ਮਨੋ ਮਚੰਦਣੀਆਂ ਪਰਮਾਤਮਾ ਅੱਜ ਦੇਚ ਮਿਲਦਾ ਹੈ ਅੱਜ ਵਰਤਮਾਨ ਹੈ ਤੇ ਵਰਤਮਾਨ ਦੇ ਅਰਥ ਕੀ ਨੇ ਜਿਹਨੂੰ ਮੈਂ ਵਰਤ ਸਕਦਾ ਜਿਹਨੂੰ ਮੈਂ ਵਰਤ ਸਕਦਾ ਜਿਹਨੂੰ ਮੈਂ ਵਰਤ ਸਕਦਾ ਉਹੀ ਵਰਤਮਾਨ ਹੈ ਜਿਹਨੂੰ ਮੈਂ ਵਰਤ ਨਹੀਂ ਸਕਦਾ ਉਹ ਵਰਤਮਾਨ ਨਹੀਂ ਹੈ ਤਾਂ ਹੁਣ ਵਰਤਮਾਨ ਕਿੰਨਾ ਕਹੇ ਕਿਉਂਕਿ ਵਰਤਮਾਨ ਨੂੰ ਹੀ ਵਰਤ ਸਕਦੇ ਆ ਤੇ ਕਹਿੰਦੇ ਨੇ ਭਗਵਾਨ ਝਲਕਦਾ ਹੈ ਵਰਤਮਾਨ ਵਿੱਚ ਭਵਿਸ਼ ਦੇ ਵਿੱਚ ਨਹੀਂ ਭਵਿਸ਼ ਦੇ ਵਿੱਚ ਭਗਵਾਨ ਇਹਦਾ ਮਤਲਬ ਹੈ ਅੱਜ ਨਹੀਂ ਹੈ ਅੱਜ ਨਹੀਂ ਹੈ ਉਹ ਤੇ ਹੈ ਔਰ ਹਰ ਵਕਤ ਹੈ ਔਰ ਵਿਆਪਕ ਹੈ ਭਵਿਸ਼ ਦੀ ਗੱਲ ਨਹੀਂ ਹੈ ਭੂਤ ਕਾਲ ਦੀ ਗੱਲ ਨਹੀਂ ਹੈ ਭਰਗਵਾਨ ਝਲਕਦਾ ਹੈ ਵਰਤਮਾਨ ਵਿੱਚ ਤੇ ਵਰਤਮਾਨ ਵਿੱਚ ਮਨ ਆਂਦਾ ਨਹੀਂ ਹੈ ਨਹੀਂ ਆਂਦਾ ਤੇ ਤੁਸੀਂ ਆਖੋਗੇ ਵਰਤਮਾਨ ਕਿੰਨਾ ਕ ਹੈ ਸਿਰਫ ਇੱਕ ਦਮ ਹੀ ਵਰਤਮਾਨ ਹੈ ਔਰ ਕੁਝ ਨਹੀਂ ਇੱਕੋ ਹੀ ਦਮ ਵਰਤਮਾਨ ਹੈ ਜੋ ਦਮ ਲੰਘ ਗਿਆ ਉਤੇ ਭੂਤ ਕਾਲ ਉਹਨੂੰ ਮੈਂ ਵਰਤ ਸਕਦਾ ਉਹ ਤੇ ਗਿਆ ਖਰਚ ਹੋ ਗਿਆ ਤੇ ਜਿਹੜਾ ਦਮ ਅਜੇ ਆਇਆ ਨਹੀਂ ਉਹ ਤੇ ਭਵਿਸ਼ ਹੈ ਔਰ ਇਹ ਵੀ ਪਤਾ ਨਹੀਂ ਆਉਣਾ ਹੈ ਕਿ ਨਹੀਂ ਉਹ ਤੇ ਹੱਥੇ 'ਚ ਕੋਈ ਨਹੀਂ ਜਿਹਨੂੰ ਮੈਂ ਵਰਤ ਸਕਦਾ ਉਹੀ ਵਰਤਮਾਨ ਹੈ ਤੇ ਜਿਹਨੂੰ ਮੈਂ ਵਰਤ ਸਕਦਾ ਇੱਕੋ ਹੀ ਦਮ ਹੈ ਇਸ ਵਾਸਤੇ ਗੁਰੂ ਨਾਨਕ ਕਹਿੰਦੇ ਨੇ ਹਮ ਆਦਮੀਆਂ ਇੱਕ ਦਮ ਹੀ ਮੌਲਤ ਮੌਤ ਨਾ ਜਾ ਅਸੀਂ ਇੱਕ ਦਮ ਇਸੇ ਦਾ ਹੀ ਦਾਵਾ ਕਰ ਸਕਦੇ ਆ ਇੱਕਦਮ ਜਿਹੜਾ ਦਮ ਚਲਾ ਗਿਆ ਉਹ ਤੇ ਹੱਥੇ 'ਚ ਕੋਈ ਨਹੀਂ ਤੇ ਜਿਹੜਾ ਦਮ ਆਇਆ ਨਹੀਂ ਉਸ ਦਾ ਦਾਵਾ ਨਹੀਂ ਉਹ ਵੀ ਕੋਈ ਨਹੀਂ ਹੱਥੇ 'ਚ ਨਹੀਂ ਵਰਤ ਸਕਦੇ ਜਿਹੜਾ ਦਮ ਮੋਹ ਦੇ 'ਚ ਹੈ ਬਸ ਇਸੇ ਨੂੰ ਹੀ ਵਰਤ ਸਕਦੇ ਆ ਤਾਂ ਇੱਕ ਪ੍ਰਸ਼ਨ ਖੜਾ ਹੋਵੇਗਾ ਤਾਂ ਇੱਕ ਦਮ ਦੇ 'ਚ ਕੀ ਕਰ ਸਕਦੇ ਆ ਕੀ ਹੋ ਸਕਦਾ ਹੈ ਇੱਕ ਦਮ ਦੇ 'ਚ ਲੰਬੀ ਯਾਤਰਾ ਨਹੀਂ ਹੋ ਸਕਦੀ ਇੱਕ ਦਮ ਦੇ 'ਚ ਕੋਈ ਵੱਡਾ ਮਕਾਨ ਨਹੀਂ ਬਣ ਸਕਦਾ ਇੱਕ ਦਮ ਦੇ 'ਚ ਕੋਈ ਲੰਬੇ ਚੌੜੇ ਕਾਰੋਬਾਰ ਨਹੀਂ ਹੋ ਸਕਦੇ ਇਕ ਦਮ ਦੇਚ ਕੋਈ ਲੰਬੀ ਚੌੜੀ ਵਿਦਿਆ ਨਹੀਂ ਹਾਸਲ ਕੀਤੀ ਜਾ ਸਕਦੀ ਇਕ ਦਮ ਦੇਚ ਕੋਈ ਲੰਬਾ ਚੌੜਾ ਸਫਰ ਨਹੀਂ ਕੀਤਾ ਜਾ ਸਕਦਾ ਪਰ ਮਿਹਰਿਸ ਕਰਾਂ ਪ੍ਰਮਾਤਮਾ ਜਦ ਮਿਲਦਾ ਹੈ ਇਕ ਦਮ ਦੇਚ ਮਿਲਦਾ ਹੈ ਇਕ ਦਮ ਦੇਚ ਉਸ ਕਰਦੇ ਹਾਂ ਪਤਾ ਨਹੀਂ ਕਿੰਨਾ ਤੁਸੀਂ ਬਰਦਾਸ਼ ਕਰੋਗੇ ਮਾਫੀ ਮੈਂ ਪਹਿਲੇ ਮੰਗ ਲਵਾਂ ਕਰੋੜ ਵਾਰ ਵਾਏ ਗੁਰੂ ਵਾਏ ਗੁਰੂ ਆਖਦੇ ਇੱਕ ਦੁੱਖ ਵੀ ਨਹੀਂ ਮਿਟਦਾ ਨਹੀਂ ਮਿਟਦਾ ਤੋ ਕਿ ਵਾਏ ਗੁਰੂ ਵਾਏ ਗੁਰੂ ਵੀ ਕਰਦੇ ਪਹਿਣਾ ਦੁੱਖਾਂ ਚ ਰੋਂਦੇ ਵੀ ਪਹਿਣਾ ਕੁਰਲਾंदे ਵੀ ਪੈਣੇ ਲੋਕੀ ਵਾਹਿਗੁਰੂ ਵਾਹਿਗੁਰੂ ਵੀ ਕਰਦੇ ਪੈਣੇ ਦੁਨੀਆਂ ਵਰਦਾ ਅਨਰਥ ਵੀ ਕਰੀ ਜਾਂਦੇ ਨੇ ਮੈਲ ਵੀ ਚੰਬੜੀ ਹੋਈ ਹੈ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਆ ਇੱਕ ਪਾਪ ਵੀ ਨਹੀਂ ਮਿਟੇਗਾ ਇੱਕ ਦਫਾ ਵਾਹਿਗੁਰੂ ਆਖਦੇ ਆ ਕਰੋੜਾਂ ਪਾਪ ਮਿਟ ਜਾਂਦੇ ਮਿਟ ਜਾਂਦੇ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਆ ਇੱਕ ਦੁੱਖ ਵੀ ਨਹੀਂ ਮਿਟੇਗਾ ਨਹੀਂ ਮਿਟਦਾ ਇੱਕ ਦਫਾ ਵਾਹਿਗੁਰੂ ਆਖਦੇ ਆ ਜਨਮਾਂ ਜਨਮਾਂਤਰਾਂ ਦੇ ਦੁੱਖ ਮਿਟ ਜਾਂਦੇ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਣਾ ਬਹੁਤ ਸੌਖਾ ਹੈ ਬਹੁਤ ਸੌਖਾ ਹੈ ਕਿਉਂਕਿ ਮਨ ਦੀ ਆਦਤ ਹੈ ਭਵਿਸ਼ ਦੇ ਤੇ ਭੂਤ ਕਾਲ ਦੇ ਚ ਜਾਣ ਦੀ ਇੱਕ ਦਫਾ ਵਾਹਿਗੁਰੂ ਆਖਣਾ ਬਹੁਤ ਸੌਖਾ ਹੈ ਬਹੁਤ ਸੌਖਾ ਹੈ ਬਹੁਤ ਸੌਖਾ ਇਸੇ ਨੂੰ ਮੇਰੇ ਬਾਦਸ਼ਾਹ ਨੇ ਕਿ ਆਖਣ ਔਕਾ ਸਾਚਾ ਨਾਮ ਮਨ ਦੀ ਮਹਿਲ ਖਈ ਹੈ ਸਮਾ ਕਾਲ ਮਨ ਭਟਕਦਾ ਹੈ ਮਨ ਦੌੜਦਾ ਹੈ ਸਮੇਂ ਵਿੱਚ ਸਮਾਂ ਖੋ ਜਾਏ ਮਨ ਦੇ ਭਟਕਣਾ ਮਿਟ ਜਾਂਦੀ ਹੈ ਸਥਾਨ ਨਹੀਂ ਹੈ ਤਾਂ ਤਨ ਨਹੀਂ ਭਟਕ ਸਕਦਾ ਕਹਿੰਦੇ ਨੇ ਤਨ ਨੂੰ ਭਜਨ ਗਾਉਣ ਵਾਸਤੇ ਖੁੱਲਾ ਸਥਾਨ ਚਾਹੀਦਾ ਹੈ ਮਨ ਨੂੰ ਟਿਕਣ ਵਾਸਤੇ ਕੁਝ ਸਮਾਂ ਨਹੀਂ ਚਾਹੀਦਾ ਸਮਾਂ ਖੋ ਜਾਣਾ ਚਾਹੀਦਾ ਹੈ ਵਕਤ ਖੋ ਜਾਣਾ ਚਾਹੀਦਾ ਕਦੀ ਕਦੀ ਖੋ ਜਾਂਦਾ ਹੈ ਕੋਈ ਕਵਤਾ ਸੁਣੀ ਹੈ ਕੋਈ ਸੰਗੀਤ ਦੀ ਧੁਨ ਸੁਣੀ ਹੈ ਤੇ ਬੰਦਾ ਕਹਿ ਦਿੰਦਾ ਇਹ ਸੰਗੀਤ ਕਾਰਨ ਇਹ ਤੇ ਸਮੇਂ ਨੂੰ ਬੰਨ ਕੇ ਰੱਖ ਦਿੱਤਾ। ਇਸ ਕਵੀ ਨੇ ਤੇ ਵਕਤ ਨੂੰ ਚੱਲਣੇ ਨਹੀਂ ਦਿੱਤਾ। ਦੇਖਦੇ ਹਾਂ ਸੀ ਹੁੰਦਾ ਇਸ ਤਰ੍ਹਾਂ। 2 ਘੰਟੇ ਇੰਜ ਲੰਘ ਜਾਂਦੇ ਨੇ ਜਿਵੇਂ 1 ਮਿੰਟ। ਕਈ ਵਾਰ 6 ਘੰਟੇ ਇੰਜ ਲੰਘ ਜਾਂਦੇ ਨੇ ਜਿਵੇਂ 1 ਸੈਕਿੰਡ। ਸਮਾਧੀ ਲਗ ਸਮਾਧੀ ਦੇ ਵਿੱਚ ਕੋਈ ਸਮਾਂ ਨਹੀਂ ਆਉਂਦਾ। ਵਕਤ ਹੀ ਨਹੀਂ ਆਉਂਦਾ। ਤੋਂ ਮੈਂ ਅਰਜ਼ ਕਰਾਂ ਮਨ ਮੈਲਾ ਹੁੰਦਾ ਸਮੇਂ ਦੇ ਵਿੱਚ। ਭਵਿੱਖ ਦੀ ਚਿੰਤਾ ਮਨ ਦੀ ਮਹਿਲ ਹੈ ਔਰ ਇਹ ਚਿੰਤਾ ਬੜਾ ਅਨਰਥ ਕਰਾਂਦੀ ਹੈ ਭੂਤਕਾਰ ਦੀਆਂ ਯਾਦਾਂ ਮਨ ਦੀ ਮਹਿਲ ਹੈ ਔਰ ਇਹ ਬੜਾ ਭਾਰੀ ਅਨਰਥ ਕਰਾਂਦੀਆਂ ਨੇ